ਹੋ ਜਦੋਂ ਦੇਖਿਆ ਹੰਕਾਰ ਬਣੇ, ਛੱਡ ਗਿਆ ਪੂੜੇ, ਪਹੁੰਚ ਕੁੱਲੀ ਵਿੱਚ ਲਾਲੋ ਨਾ ਜਰਾਨੇ ਪਾਲੇ ਗੂੜੇ।
ਜਦੋਂ ਦੇਖਿਆ ਹੰਕਾਰ ਬਣੇ, ਛੱਡ ਗਿਆ ਪੂੜੇ, ਤੇਰੇ ਲਾਲੋ ਨਾਲ ਪਹਿਲਾਂ ਹੀ ਯਾਰਾਨੇ ਸੀਗੇ ਗੂੜੇ।
ਜਦੋਂ ਟੱਪਿਆ ਮਲਕ ਭਾਗੋ ਹੱਦ ਵੇਖਿਆ, ਹੋ ਟੱਪਿਆ ਮਲਕ ਭਾਗੋ ਹੱਦ ਵੇਖਿਆ, ਅਸੀਂ ਲਾਲੋ ਦੀ ਕੁੱਲੀ 'ਚ, ਲਾਲੋ ਦੀ ਕੁੱਲੀ 'ਚ ਬੈਠਾ ਰੱਬ ਦੇਖਿਆ, ਹੋ ਲਾਲੋ ਦੀ ਕੁੱਲੀ 'ਚ ਬੈਠਾ ਰੱਬ ਦੇਖਿਆ।
ਉਹ ਜਦੋਂ ਲਾ ਕੇ ਤੇ ਸਮਾਧੀ ਧੰਨਾ ਜੱਟ ਬਹਿ ਗਿਆ, ਫੇਰ ਪੱਥਰਾਂ ਦੇ ਵਿੱਚੋਂ ਤੈਨੂੰ ਆਉਣਾ ਪੈ ਗਿਆ।
ਜਦੋਂ ਲਾ ਕੇ ਤੇ ਸਮਾਧੀ ਧੰਨਾ ਜੱਟ ਵਹਿ ਗਿਆ, ਫੇਰ ਪੱਥਰਾਂ ਦੇ ਵਿੱਚੋਂ ਤੈਨੂੰ ਆਉਣਾ ਪੈ ਗਿਆ।
ਉਹ ਧੱਕੇ ਨਾਲ ਚਰਾਉਂਦਾ ਤੈਥੋਂ ਬੱਗ ਵੇਖਿਆ, ਜੱਟ ਧੱਕੇ ਨਾਲ ਚਰਾਉਂਦਾ ਤੈਥੋਂ ਬੱਗ ਵੇਖਿਆ। ਅਸੀਂ ਲਾਲੋ ਦੀ ਕੁੱਲੀ 'ਚ, ਲਾਲੋ ਦੀ ਕੁੱਲੀ 'ਚ ਬੈਠਾ ਰੱਬ ਦੇਖਿਆ। ਉਹ ਲਾਲੋ ਦੀ ਕੁੱਲੀ 'ਚ ਬੈਠਾ ਰੱਬ ਦੇਖਿਆ ਹੈ।